ਜਿੱਥੇ ਤੱਕ ਦੂਰ ਤੱਕ ਨਿਗਾਹ ਜਾਂਦੀ ਹੈ, ਫਸਲਾਂ ਨੇ, ਸਾਰਾ ਕੁਝ ਇਸ ਵਕਤ ਜਿਹੜਾ ਇਸ ਪਾਣੀ ਦੀ ਚਪੇਟ ਦੇ ਵਿੱਚ ਆਇਆ ਹੋਇਆ। ਕਿੰਨਾ ਕੁ ਨੁਕਸਾਨ ਨਜ਼ਰ ਆ ਰਿਹਾ ਇਧਰਲੇ ਪਾਸੇ, ਕਿਉਂਕਿ ਘੱਗਰ ਓਵਰਫਲੋ ਹੋ ਗਿਆ?
ਨੁਕਸਾਨ ਉਹ ਨੁਕਸਾਨ ਹੈ ਜੀ ਸਾਰਾ।
ਹੂੰ
ਤੀਸਰਾ ਪਾਣੀ ਆ ਰਿਹਾ, ਤੀਸਰਾ ਲਗਾਤਾਰ ਤਿੰਨ ਗਰੀ ਆ ਲਿਆ।
ਹੂੰ ਹੂੰ
ਹਫਤਾ ਹੋ ਗਿਆ ਜੀਰੀ ਨੂੰ ਡੁੱਬੀ ਨੂੰ।
ਕਿੰਨੇ ਕੁ ਏਕੜ ਹੈ ਸਾਰਾ ਜਿਹੜਾ ਰਕਬਾ?
ਰਕਬਾ ਜੀ ਨੇ ਦਸ ਪੰਦਰਾਂ ਪਿੰਡ ਹੋਣਗੇ ਉੱਥੇ ਦੇ ਲੈ ਜਾ, ਅੰਬਾਲੇ ਦੇ ਲੈ ਜਾ।
ਮੇ ਵੀ ਇਹ ਦਸ ਫੁੱਟ ਡੂੰਘਾ ਹੋਣਾ ਇੱਥੋਂ ਗਰਾਊਂਡ ਸਾਡਾ ਸੜਕ ਦੇ ਨਾਲ, ਤੁਸੀਂ ਆਪ ਹਿਸਾਬ ਲਾ ਲਓ।
ਕਈ ਕਈ ਫੁੱਟ ਪਾਣੀ ਹੈ ਜਾਣੀ ਕਿ ਇਸ ਵਕਤ ਗਰਾਊਂਡ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਮੁਤਾਬਕ ਕੀ ਲੱਗਦਾ ਕਿ ਇੱਥੋਂ ਜਿਹੜਾ ਰੇਤਾ ਨਹੀਂ ਕੱਢਿਆ ਗਿਆ ਤਾਂ ਘੱਗਰ ਇਹ ਹਾਲਾਤ ਨੇ?
ਜ਼ਮੀਨਾਂ ਪੱਧਰ ਕਰਕੇ ਜ਼ਮੀਨਾਂ ਹੀ ਵਿੱਚ ਬਣਾ ਲਈ ਹੈਗੀ। ਘੱਗਰ ਦਾ ਲੈਵਲ ਕਾਫੀ ਘਟਾ ਤਾ, ਮਤਲਬ ਚੜਾਈ ਕਾਫੀ ਹੱਦ ਤੱਕ ਘੱਟ ਗਈ। ਉਹ ਜਿੰਨਾ ਤੰਗ ਹੋਇਆ ਉਨਾ ਪਾਣੀ ਛੇਤੀੋਂ ਬਾਹਰ ਨਿਕਲਦਾ।
ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇਸ ਵਕਤ ਪੂਰੇ ਪੰਜਾਬ ਦੇ ਵਿੱਚ ਆਫਤ ਪ੍ਰਭਾਵਿਤ ਸੂਬਾ ਜਿਹੜਾ ਪੰਜਾਬ ਨੂੰ ਐਲਾਨਿਆ ਹੋਇਆ, ਕਿਉਂਕਿ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਪਹਿਲਾਂ ਬਿਆਸ ਦਰਿਆ ਨੇ ਕਪੂਰਥਲਾ, ਹੁਸ਼ਿਆਰਪੁਰ ਏਰੀਆ ਦੇ ਵਿੱਚ ਤਬਾਹੀ ਮਚਾਈ, ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਮਾਝੇ ਦੇ ਏਰੀਆ ਦੇ ਵਿੱਚ ਰਾਵੀ ਨੇ ਜਿਹੜਾ ਪ੍ਰਭਾਵ ਪਾਇਆ ਤੇ ਉਸ ਤੋਂ ਬਾਅਦ ਸਤਲੁਜ ਵੀ ਉਫਾਨ ਤੇ ਚੱਲ ਰਿਹਾ। ਪਰ ਨਾਲ ਦੀ ਨਾਲ ਹੁਣ ਪਟਿਆਲੇ ਤੇ ਸੰਗਰੂਰ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਹੋਇਆ, ਖਾਸ ਤੌਰ ਤੇ ਇਹਨਾਂ ਘਨੌਰ ਦੇ ਪਿੰਡਾਂ ਦੇ ਵਿੱਚ ਜਿੱਥੇ ਅਸੀਂ ਖੜੇ ਹਾਂ। ਪਿੰਡਾਂ ਦੇ ਵਿੱਚ ਜਿਹੜੀ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਸੀ ਕਿ ਕਈ ਪਿੰਡਾਂ ਦੇ ਵਿੱਚ ਅੱਗੇ ਕਾਮੀ ਖੁਰਦ, ਚਮਾਰੂ ਪਿੰਡਾਂ ਦੇ ਵਿੱਚ ਪਾਣੀ ਵੀ ਵੜ ਚੁੱਕਿਆ। ਇਸ ਵਕਤ ਅਸੀਂ ਲਾਛੜੂ ਕਲਾਂ ਪਿੰਡ ਦੇ ਵਿੱਚ ਮੌਜੂਦ ਹਾਂ, ਬਿਲਕੁਲ ਪਿੰਡ ਦਾ ਸਰਕਾਰੀ ਹਾਈ ਸਕੂਲ ਸਾਡੇ ਨਾਲ ਆ। ਤਾਂ ਤੁਸੀਂ ਦੇਖੋ ਕਿ ਜਿਹੜਾ ਅੱਗੇ ਕਾਮੀ ਖੁਰਦ ਨੂੰ ਸੜਕ ਜਾਂਦੀ ਆ, ਕਈ ਕਈ ਫੁੱਟ ਜਿਹੜਾ ਉਸ ਦੇ ਉੱਪਰ ਪਾਣੀ ਫਿਰਦਾ ਹੋਇਆ ਨਜ਼ਰ ਆਇਆ, ਜਾਣੀ ਕਿ ਘੱਗਰ ਦਰਿਆ ਇਸ ਵਕਤ ਪੂਰੇ ਉਫਾਨ ਦੇ ਉੱਪਰ ਚੱਲ ਰਿਹਾ ਤੇ ਜਿਸ ਦੇ ਨਾਲ ਉਸ ਕਾਮੀ ਖੁਰਦ ਦੀ ਜਿਹੜੀ ਇਧਰਲੀ ਲਿੰਕ ਰੋਡ ਆ ਜਿਹੜਾ, ਇਹ ਵੀ ਜਿਹੜਾ ਇਸ ਵਕਤ ਪਾਣੀ ਦੇ ਵਿੱਚ ਕਈ ਕਈ ਫੁੱਟ ਡੁੱਬ ਚੁੱਕਿਆ। ਜੇਕਰ ਉਧਰ ਕਿਸੇ ਨੇ ਜਾਣਾ ਹੁੰਦਾ ਜਾਂ ਤਾਂ ਫਿਰ ਇੱਧਰ ਫੌਜ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਉਹ ਕਿਸ਼ਤੀ ਵੀ ਲੈ ਕੇ ਆਈਆਂ ਨੇ ਕਿ ਉਸ ਦੇ ਨਾਲ ਸੰਪਰਕ ਕੀਤਾ ਜਾ ਸਕੇ, ਜਾਂ ਫਿਰ ਉਹ ਦੇਖੋ ਕਿ ਤੁਸੀਂ ਬਾਈ ਕਿੰਨਾ ਜਿਹੜਾ ਕਈ ਕਈ ਫੁੱਟ, ਦੋ ਤਿੰਨ ਤਿੰਨ ਫੁੱਟ ਸੜਕ ਦੇ ਉੱਪਰ ਪਾਣੀ ਆ ਚੁੱਕਿਆ। ਤੇ ਇੱਧਰ ਜਿੱਥੇ ਤੱਕ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਕਿ ਦਿਖਾਇਆ ਜਾਵੇ ਕਿ ਜਿੱਥੇ ਤੱਕ ਜਿਹੜੀ ਨਿਗਾਹ ਜਾਂਦੀ ਆ ਕਿ ਸਾਰੇ ਫਸਲਾਂ ਦੇ ਵਿੱਚ ਕਈ ਕਈ ਫੁੱਟ ਜਿਹੜਾ ਜਿਹੜਾ ਪਾਣੀ ਫਿਰਦਾ ਹੋਇਆ ਨਜ਼ਰ ਆਏ। ਜਿੱਥੇ ਤੱਕ ਦੂਰ ਤੱਕ ਨਿਗਾਹ ਜਾਂਦੀ ਹੈ, ਫਸਲਾਂ ਨੇ, ਸਾਰਾ ਕੁਝ ਇਸ ਵਕਤ ਜਿਹੜਾ ਇਸ ਪਾਣੀ ਦੀ ਚਪੇਟ ਦੇ ਵਿੱਚ ਆਇਆ ਹੋਇਆ। ਤਾਂ ਬਾਈਆਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ, ਕਿੰਨਾ ਕੁ ਏਰੀਆ ਇਸ ਵਕਤ ਜਿਹੜਾ ਘੱਗਰ ਨੇ ਇਫੈਕਟ ਕੀਤਾ ਹੋਇਆ?
ਦੇਖੋ ਵੀਰ ਜੀ, ਪਹਿਲਾਂ ਤਾਂ ਕੱਲ੍ਹ ਪਰਸੋਂ ਤੱਕ ਤਾਂ ਇਹ ਏਰੀਆ ਮਤਲਬ ਸੁਰੱਖਿਅਤ ਸੀਗਾ। ਪਹਿਲਾਂ ਜਿੱਦਾਂ ਚੜ੍ਹਿਆ ਸੀਗਾ, ਪਰਸੋਂ ਚੌਥੇ ਥੋੜ੍ਹਾ ਆਇਆ ਸੀਗਾ ਇਹ ਗਰਾਊਂਡ, ਮਤਲਬ ਆਲਮੋਸਟ ਜਦੋਂ ਵੀ ਪਾਣੀ ਆਉਂਦਾ ਘੱਗਰ ਵੱਧਦਾ ਹੈ ਜਿਵੇਂ ਵੀ ਹੈ, ਇਹ ਚੀਜ਼ ਤਾਂ ਮਤਲਬ ਆਲਵੇਜ਼ ਇਹ ਚਪੇਟ 'ਚ ਆਉਂਦੀ ਹੈ।
ਹੂੰ
ਇਹ ਤਾਂ ਮਤਲਬ ਜਿੱਦਾਂ ਹੋ ਗਿਆ, ਜਿੱਦਾਂ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਸੀਗੇ ਸਾਡੇ ਐਸ ਵਾਈ ਐਲ ਮੁਰਲੀ ਨਹਿਰ ਅਤੇ ਆਹ ਪੰਚਕੂਲਿਓ ਗੰਦਾ ਨਾਲਾ ਆਉਂਦਾ, ਅਤੇ ਜਿੱਦਾਂ ਪਿਛਲੀ ਵਾਰ ਜੇ ਪਿੰਡ ਦੀ ਗੱਲ ਕਰੀਏ, ਦੋ ਹਜ਼ਾਰ ਤੇਈ 'ਚ ਇਫੈਕਟ ਸਾਡੇ ਪਿੰਡ ਨੂੰ ਜ਼ਿਆਦਾ ਹੋਇਆ ਸੀਗਾ।
ਬਿਲਕੁਲ। ਹੂੰ ਹੂੰ
ਹੁਣ ਜਿਹੜਾ ਮਤਲਬ ਆਹ ਬੈਕ ਸਾਈਡ ਵਾਲਾ ਏਰੀਆ, ਇਹ ਮਤਲਬ ਆਉਂਦਾ ਘੱਗਰ ਵਾਲੀ ਲਾਈਨ ਇਹ ਸਾਰੀ, ਆਹ ਅੰਬਾਲਿਓ ਲਾ ਲਿਓ, ਪਿੱਛੋਂ ਲਾ ਲਓ, ਵੀ ਮਤਲਬ ਜਿੰਨਾ ਇੱਧਰੋਂ ਇਫੈਕਟ ਹੁਣ ਬੈਕ ਸਾਈਡ ਪਿੰਡ ਦੇ ਕੀਤਾ, ਇਹ ਸਾਰਾ ਘੱਗਰ ਦੀ ਚਪੇਟ ਹੈ ਇਹ।
ਹੂੰ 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 ਹੂੰ
ਔਰ ਹਾਂਜੀ, ਹੁਣ ਮੁਰਲੀ ਨਹਿਰਾਂ ਦਾ ਐਸ ਵਾਈ ਐਲ ਵਗੈਰਾ ਖਾਲੀ ਹੈ ਹਜੇ, ਮਤਲਬ ਇੰਨਾ ਪਾਣੀ ਉੱਧਰ ਐਡਾ ਡਰ ਨਹੀਂ ਹੈਗਾ।
ਹੂੰ ਇਸ ਵਕਤ ਜਿਹੜਾ ਘੱਗਰ ਦਾ ਪਾਣੀ ਆਇਆ, ਕੋਈ ਪਾੜ ਪਿਆ ਜਾਂ ਓਵਰਫਲੋ ਹੋ ਰਿਹਾ?
ਨਹੀਂ, ਦੇਖੋ, ਇਹ ਅਸੀਂ ਸਾਨੂੰ ਅੱਜ ਸਵੇਰੇ ਹੀ ਪਤਾ ਲੱਗਿਆ ਵੀ ਮਤਲਬ ਕਿੱਧਰੋਂ ਆਇਆ ਅਤੇ ਕਿੱਧਰੋਂ ਨਹੀਂ, ਇਹ ਐਗਜੈਕਟ ਜਾਣਕਾਰੀ ਅਜੇ ਨਹੀਂ ਹੈਗੀ। ਅਸੀਂ ਵੀ ਹੁਣੇ ਚੈੱਕ ਕਰਕੇ ਆਏ ਸੀਗੇ, ਅੱਗੇ ਤੱਕ ਗਏ ਸੀਗੇ ਅਤੇ ਐਗਜੈਕਟ ਸਾਨੂੰ ਅਜੇ ਨਹੀਂ ਪਤਾ ਵੀ ਕਿੱਥੋਂ ਪਾੜ ਪਿਆ।
ਹੂੰ
ਜਿੱਦਾਂ ਪਿਛਲੇ ਪਿੰਡ ਨੇਗੇ ਆ, ਛੋਟੀ ਕਾਮੀ ਹੈ, ਕਾਮੀ ਖੁਰਦ ਤੋਂ ਜੰਡ ਮਘੌਲੀ ਅਤੇ ਊਂਟਸਰ ਹੈ, ਉੱਧਰੋਂ ਮਤਲਬ ਪਹਿਲਾਂ ਵੀ ਕਈ ਸਾਲਾਂ ਤੋਂ ਉੱਥੇ ਬੰਨ੍ਹ ਬਾਹਲੇ ਕਮਜ਼ੋਰ ਨੇਗੇ ਬਾਈ ਉੱਧਰੋਂ ਅਤੇ।
ਹੂੰ ਇਸ ਵਕਤ ਤੁਹਾਡਾ ਪਿੰਡ ਆ ਜਿਹੜਾ ਲਾਛਲੂ ਕਲਾਂ, ਲਾਛਲੂ ਕਲਾਂ ਪਿੱਛੇ ਸਰਕਾਰੀ ਸਕੂਲ ਆ, ਖਤਰੇ ਦੇ ਨਿਸ਼ਾਨ ਤੇ ਆ ਪ੍ਰਸ਼ਾਸਨ ਕਹਿ ਰਿਹਾ?
ਹਾਂਜੀ ਹਾਂਜੀ ਹਾਂਜੀ, ਦੇਖੋ, ਜੇ ਤਾਂ ਇੱਧਰ ਪਿੱਛੇ ਸਾਡੇ ਪ੍ਰਵਾਸੀ ਪਹਿਲਾਂ ਬਹੁਤ ਟਾਈਮ ਤੋਂ ਪੁਰਾਣੇ ਮਤਲਬ ਆ ਕੇ ਵਸੇ ਹੋਏ ਨੇਗੇ ਅੱਧੇ ਇੱਧਰ, ਉਹ ਤਾਂ ਵਿਚਾਰੇ ਜਿੱਦਾਂ ਵੀ ਕਹਿ ਲਈਏ ਉਹਨਾਂ ਦਾ ਤਾਂ ਖਤਰੇ ਦੀ ਨਿਸ਼ਾਨੀ ਤੋਂ ਉੱਪਰ ਹੀ ਆ ਉਹਨਾਂ ਦਾ ਕੰਮ।
ਹੂੰ
ਉਹ ਤਾਂ ਅੱਧੇ ਕਿਲੋ, ਹਾਂ, ਮਤਲਬ ਹੈ ਨੇ ਕਾਫੀ ਹੋਣੀ ਆ, ਦੋ ਤਿੰਨ ਸੌ ਵੋਟ ਮੇਰੇ ਹਿਸਾਬ ਨਾਲ ਹੋਣੀ ਆ, ਜਿਹੜੇ ਮਤਲਬ ਉਹ ਹੈ।
ਹੂੰ ਹੂੰ ਇਧਰਲੇ ਪਾਸੇ ਪਾਣੀ ਵੜ ਗਿਆ ਉਹਨਾਂ ਵਾਲੇ ਇਲਾਕੇ 'ਚ?
ਪਿੰਡ ਦਾ ਹਾਲੇ ਬਚਾਓ ਹੈ ਬਾਈ ਮੁਰਲੀ ਸਾਈਡ। ਹਾਂ, ਉੱਧਰ ਤਾਂ ਹੈ ਟੋਟਲੀ ਕਵਰ ਅਪ ਕੀਤਾ ਵਾ। ਆਹੀ ਲਾ ਲਓ ਤੁਸੀਂ, ਮੇ ਬੀ ਇਹ ਦਸ ਫੁੱਟ ਡੂੰਘਾ ਹੋਣਾ ਇੱਥੋਂ ਗਰਾਊਂਡ ਸਾਡਾ ਸੜਕ ਦੇ ਨਾਲੋਂ, ਤੁਸੀਂ ਆਪ ਹਿਸਾਬ ਲਾ ਲਓ।
ਦਸ ਫੁੱਟ, ਕਈ ਕਈ ਫੁੱਟ ਪਾਣੀ ਹੈ ਜਾਣੀ ਕਿ ਇਸ ਵਕਤ ਗਰਾਊਂਡ ਦੇ ਵਿੱਚ।
ਹਾਂਜੀ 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 ਉਹ ਦੇਖ ਲਓ, ਇੱਕ ਨਾ ਤੁਸੀਂ ਉਹ ਉਹਦਾ ਆਪਣਾ ਫੁੱਟਬਾਲ ਦਾ ਉਹ ਲਾਇਆ ਵਾ, ਹਾਂ, ਪੋਲ ਗੱਡੇ ਹੋਏ ਨੇ, ਤੁਸੀਂ ਹਿਸਾਬ ਲਾ ਲਓ ਆਪੇ ਕਿੰਨਾ ਡੂੰਘਾ ਹੋਊਗਾ ਉਹ।
ਹੂੰ ਹੂੰ ਉਹ ਪੋਲ ਲੱਗੇ ਹੋਏ ਨੇ ਜਿਹੜੇ। ਹੂੰ ਹੂੰ ਤੇ ਫਿਰ ਹੁਣ ਅੱਗੇ ਬਾਈ ਪਾਣੀ ਨਿਕਲ ਰਿਹਾ ਜਾਂ ਫਿਰ ਪਿੱਛੇ ਹੁਣ ਘੱਗਰ ਦੇ ਵਿੱਚ ਕੋਈ ਘਟਿਆ?
ਅਤੇ ਹਾਂਜੀ, ਜਾ ਰਿਹਾ ਵੀਰੇ, ਆ ਪਿਛਲੀ ਨਹਿਰਾਂ ਨਾ ਅੱਗੇ ਜਾ ਕੇ ਮਰਜ ਹੋ ਜਾਂਦੀਆਂ ਉਹਦੇ ਵਿੱਚ ਆਪਣਾ ਘੱਗਰ ਅਤੇ ਆ ਪਿਛਲੀ ਨਹਿਰਾਂ ਅੱਗੇ ਜਾ ਕੇ ਮਤਲਬ ਘੱਗਰ ਦੇ ਨਾਲ ਹੀ ਇਹਨਾਂ ਨੇ ਜੁਆਇੰਟ ਹੋ ਜਾਣਾ ਅੱਗੇ ਜਾ ਕੇ। ਆ ਧੰਨਾ ਭਗਤ ਦਾ ਗੁਰਦੁਆਰਾ ਸਾਹਿਬ ਆ ਸਾਡੇ ਇੱਥੇ, ਅਤੇ ਉੱਥੇ ਜਾ ਕੇ ਹੋ ਜਾਊਗਾ।
ਹੂੰ
ਹਾਂ, ਇਹ ਪਾਸ ਉੱਧਰ ਹੀ ਦੀ ਹੋਊਗਾ ਸਾਰਾ ਸਿਸਟਮ ਜਿੰਨਾ ਵੀ ਪਾਣੀ।
ਤਾਂ ਹੁਣ ਬਾਈ ਤੁਹਾਨੂੰ ਤੁਹਾਡੇ ਪਿੰਡਾਂ ਨੂੰ ਹੋਰ ਵੀ ਖਤਰਾ ਲੱਗਦਾ, ਕਿਉਂਕਿ ਜਿਸ ਤਰੀਕੇ ਪਿੱਛੋਂ ਪਾਣੀ ਲਗਾਤਾਰ ਛੱਡਿਆ ਜਾ ਰਿਹਾ ਤੇ ਹਾਲਾਂਕਿ ਜਿਹੜਾ ਮੌਸਮ ਆ ਪੰਜਾਬ ਦਾ ਉਹ ਵੀ ਅਗਲੇ ਤਕਰੀਬਨ ਦਸ ਜਿਹੜਾ ਸਤੰਬਰ ਤੱਕ ਭਾਰੀ ਮੀਂਹ ਦੱਸਿਆ ਜਾ ਰਿਹਾ।
ਹਾਂਜੀ, ਦੇਖੋ, ਜੇ ਉੱਪਰਲੀ ਸਾਈਡ ਪਿੱਛੇ ਜਿੱਦਾਂ ਚੰਡੀਗੜ੍ਹ ਹੋ ਗਿਆ ਜਾਂ ਉੱਪਰ ਹਿਮਾਚਲ 'ਚ ਬਹੁਤ ਬੁਰਾ ਹਾਲ ਆ, ਦੁਬਾਰੇ ਫੇਰ ਸਥਿਤੀ ਵਿਗੜ ਗਈ।
ਬਿਲਕੁਲ, ਕਿਉਂਕਿ ਸਾਰੇ ਡੈਮ ਵੀ ਫੁੱਲ ਨੇ ਇਸ ਵਕਤ।
ਹੁਣ ਜਿੱਦਾਂ ਪਰਸੋਂ ਲੈਂਡ ਸਲਾਈਡ ਵਗੈਰਾ ਬਥੇਰੀਆਂ ਹੋਈਆਂ ਉੱਥੇ ਜੀ, ਅਤੇ ਉਹ ਚੀਜ਼ ਅਸੀਂ ਚੈੱਕ ਕੀਤੀ ਸੀਗੀ। ਜਿੱਦਾਂ ਜੇ ਉੱਪਰ ਜ਼ਿਆਦਾ ਮੀਂਹ ਪੈਂਦਾ ਫੇਰ ਸਾਡੇ ਪਿੰਡ ਨੂੰ ਖਤਰਾ ਹੈਗਾ। ਜੇ ਮੰਨ ਲਓ ਵੀ ਮੁਰਲੀ ਨਹਿਰਾਂ 'ਚ ਐਸ ਵਾਈ ਐਲ ਵਗੈਰਾ 'ਚ ਪਾਣੀ ਆਉਂਦਾ ਫੇਰ ਪਿੰਡ ਨੂੰ ਖਤਰਾ।
ਹੂੰ
ਅਜੇ ਤੱਕ ਇੱਧਰ ਵਾਲੇ ਦਾ ਸਾਡੇ ਪਿੰਡ ਨੂੰ, ਹਾਂ, ਪਿਛਲੇ ਪਿੰਡ ਤਾਂ ਆਲਮੋਸਟ ਡੁੱਬੇ ਪਏ ਆ ਸਾਰੇ।
ਪਿਛਲੇ ਪਿੰਡਾਂ 'ਚ ਪਾਣੀ ਵੜ ਗਿਆ ਘਰਾਂ 'ਚ?
ਹਾਂਜੀ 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 ਸਾਡੇ ਮਿੱਤਰ ਨੇ, ਸਵੇਰੇ ਗੱਲਬਾਤ ਹੋਈ ਆ ਉਹਨਾਂ ਨਾਲ, ਉਹ ਤਾਂ ਕਹਿੰਦੇ ਵਿਚਾਰੇ ਮਤਲਬ ਜਿੱਦਾਂ ਆਪਣੇ ਪਰਲੇ ਪੰਜਾਬ 'ਚ ਚੱਲ ਰਿਹਾ ਕੰਮ ਉੱਦਾਂ ਹੀ ਆ ਸਰ।
ਹੂੰ ਮਾਝੇ ਵਾਲੇ ਹਾਲਾਤ ਬਣ ਗਏ ਇੱਧਰ।
ਹਾਂਜੀ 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 ਉੱਧਰ ਮਤਲਬ ਜੇ ਉਹਨਾਂ ਨਹੀਂ ਹੈ ਤਾਂ ਆਲਮੋਸਟ ਕਿਨਾਰੇ ਹੀ ਆ ਉਹਨਾਂ ਦੇ, ਲਾਗੇ ਹੀ ਆ।
ਤਾਂ ਬਿਲਕੁਲ ਉਹ ਉੱਥੋਂ ਤੁਹਾਡੇ ਮਿੱਤਰਾਂ ਨਾਲ ਗੱਲਬਾਤ ਹੋਈ, ਕੋਈ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਨੂੰ ਆਏ, ਉੱਥੋਂ ਕੱਢਿਆ ਜਾ ਰਿਹਾ ਜਾਂ ਰੈਸਕਿਊ ਕੀਤਾ ਜਾ ਰਿਹਾ, ਕੀ ਕੁਝ?
ਨਹੀਂ, ਦੇਖੋ, ਹਜੇ ਇੰਨਾ ਵੀ ਉਹਨਾਂ ਨੂੰ ਚਲੋ ਲੋੜ ਪਈ ਨਹੀਂ ਹੈਗੀ। ਹੁਣ ਬਾਈ ਆ ਸਾਡੇ ਪਿੰਡ ਦੇ ਹੀ ਨੇ, ਆਹ ਇੱਥੇ ਕਿਤੇ ਪਰਸਨ ਸੀਗਾ ਕੋਈ ਚਮਾਰੂ ਤੋਂ, ਉਹਦੇ ਸੱਪ ਸੁੱਪ ਲੜ ਗਿਆ ਸੀਗਾ।
ਹੂੰ
ਹੁਣ ਚਲੋ ਜਿੱਦਾਂ ਡਿਊਟੀ ਲੱਗੀ ਆ ਫੌਜ ਦੀ ਆਪਣੇ, ਜਿੱਦਾਂ ਐਮਰਜੈਂਸੀ ਨੰਬਰ 'ਤੇ ਕਾਲ ਕੀਤੀ ਅਤੇ ਉਹਨੂੰ ਲਿਆਏ, ਰੈਸਕਿਊ ਕਰਕੇ ਲਿਆਂਦਾ ਗਿਆ ਉਹਨੂੰ।
ਹੂੰ ਤਾਂ ਬਾਈ ਕਿੰਨੀ ਕੁ ਫਸਲ ਇਸ ਏਰੀਆ ਦੇ ਵਿੱਚ ਤੁਹਾਨੂੰ ਲੱਗਦਾ ਕਿ ਝੋਨੇ ਦੀ ਫਸਲ ਇੱਥੇ?
ਆਹ ਸਾਰਾ ਝੋਨਾ ਹੀ ਹੈ ਇੱਧਰ।
ਸਾਰਾ ਮਤਲਬ ਖਤਮ ਹੈ,
ਕਈ ਕਈ ਫੁੱਟ ਝੋਨੇ 'ਚ ਚਾਰ ਤੋਂ ਪੰਜ ਫੁੱਟ ਪਾਣੀ ਵੜਿਆ ਹੋਇਆ।
ਬਹੁਤ ਹੱਦ ਤੱਕ ਤਾਂ ਸਾਰਾ ਗਰਾਊਂਡ ਹੈ ਜੀ।
ਹੁਣ ਤਾਂ ਖਤਮ ਹੈ, ਜਿੱਥੇ ਤੱਕ ਦਿਖ ਰਿਹਾ ਖਤਮ ਹੈ।
ਕਿੰਨਾ ਕੁ ਏਕੜ ਹੋਊਗਾ?
ਇੱਧਰ ਜੇ ਤੁਸੀਂ ਜਾਣਾ ਚਾਹੁੰਦੇ ਇੱਧਰ ਆ ਗਏ ਆ, ਪੰਦਰਾਂ ਵੀਹ ਘਰ ਹੈ, ਜੇ ਚੱਲਣਾ ਇੱਧਰ ਨੂੰ ਤੁਹਾਨੂੰ ਨਾਲ ਜੇ ਚੱਲਦੇ ਆ।
ਹੂੰ ਬਿਲਕੁਲ।
ਚਲੋ।
ਤਾਂ
ਨਹੀਂ, ਉੱਧਰ ਤਾਂ ਜਾ ਨਹੀਂ ਹੁੰਦਾ, ਥੋੜ੍ਹਾ ਜ਼ਿਆਦਾ ਆ ਪਾਣੀ ਹੈ, ਮਤਲਬ ਏਕੜ ਦਾ ਤਾਂ ਹਜੇ ਯਾਰ ਬਾਈ ਪਹਿਲਾਂ ਵੀ ਇੱਦਾਂ ਹੀ ਹੁੰਦਾ, ਮਤਲਬ ਜਦੋਂ ਘੱਗਰ ਉਤਰਦਾ ਹੈ ਨਾ, ਜਿੱਦਾਂ ਆਪਣੇ
ਹਾਂ, ਨਹੀਂ ਹੈ ਉੱਧਰ ਜਾਓ ਜਾ।
ਹੂੰ
ਪਰਲੇ ਪੰਜਾਬ ਵਾਲੇ ਗੱਲ ਕਰੀ ਜਾਂਦੇ ਆ ਵੀ ਦੇਖੋ ਸਰਕਾਰਾਂ ਦੇ ਦੋ ਕੰਮ ਨੇ, ਵੀ ਜਦੋਂ ਪਾਣੀ ਉਤਰਦਾ ਰੇਤਾ ਛੱਡ ਜਾਂਦਾ ਸਾਰਾ, ਵੀ ਦੇਖੋ ਜੇ ਰੇਤੇ ਨੂੰ ਵੀ ਹੱਥ ਲਾਉਂਦੇ ਆ ਤਾਂ ਉਹੀ ਸਰਕਾਰਾਂ ਪਰਚੇ ਹੀ ਪਾਉਂਦੀਆਂ, ਠੀਕ ਹੈ, ਫਸਲਾਂ ਦੇ।
ਹੂੰ ਬਿਲਕੁਲ। ਤੁਹਾਨੂੰ ਤੁਹਾਡੇ ਮੁਤਾਬਕ ਕੀ ਲੱਗਦਾ ਕਿ ਇੱਥੋਂ ਜਿਹੜਾ ਰੇਤਾ ਨਹੀਂ ਕੱਢਿਆ ਗਿਆ ਤਾਂ ਘੱਗਰ ਇਹ ਹਾਲਾਤ ਬਣੇ ਨੇ ਅੱਜ?
ਨਹੀਂ ਦੇਖੋ ਜੀ, ਇੱਥੇ ਤਾਂ ਹੁਣ ਨਾ ਏਰੀਆ ਬਹੁਤ ਘਟਾ ਤਾ ਗਾ। ਸਾਡੇ ਪਿੰਡ ਰਾਮਪੁਰ ਹੈਗਾ ਸਾਡੇ, ਪਹਿਲਾਂ ਬਥੇਰਾ ਘੱਗਰ ਚੌੜਾ ਹੁੰਦਾ ਸੀ ਇੱਧਰ, ਅਤੇ ਹੁਣ ਚਲੋ ਲੋਕਾਂ ਦੀ ਲਾ ਲਓ ਜਿੱਦਾਂ ਵੀ ਸਰਕਾਰ ਆਈ ਹੈ ਮੁਰਲੇ ਹੋਰ ਜਿੱਦਾਂ ਕੋਈ ਸਰਪੰਚ ਪੰਚ ਬਣਿਆ ਅਤੇ ਆਪਣੇ ਨਾ ਮਤਲਬ ਜ਼ਮੀਨਾਂ ਪੱਧਰ ਕਰਕੇ ਜ਼ਮੀਨਾਂ ਹੀ ਵਿੱਚ ਬਣਾ ਲਈਆਂ ਗਈਆਂ।
ਹੂੰ
ਘੱਗਰ ਦਾ ਲੈਵਲ ਕਾਫੀ ਘਟਾ ਤਾ, ਮਤਲਬ ਚੜਾਈ ਕਾਫੀ ਹੱਦ ਤੱਕ ਘੱਟ ਗਈ। ਉਹ ਜਿੰਨਾ ਤੰਗ ਹੋਇਆ ਉਨਾ ਪਾਣੀ ਛੇਤੀਓ ਬਾਹਰ ਨਿਕਲਦਾ ਹੁਣ ਉੱਧਰੋਂ।
ਹੂੰ
ਮਤਲਬ ਜਿੰਨਾ ਘੱਗਰ ਪਹਿਲਾਂ ਚੌੜਾ ਸੀਗਾ ਉਹਦੀ ਚੜ੍ਹਾਈ 'ਤੇ ਕਾਫੀ ਫਰਕ ਪੈ ਗਿਆ। ਐਮ ਐਲ ਏ ਪਠਾਨ ਮਾਜਰਾ ਨੇ ਵੀ ਇਹੀ ਗੱਲ ਕਹੀ ਸੀ ਕਿ ਸ਼ਾਇਦ ਤੁਸੀਂ ਉਹਨਾਂ ਦੀ ਇੰਟਰਵਿਊ ਦੇਖੀ ਹੋਣੀ, ਉਹਨਾਂ ਨੇ ਵੀ ਘੱਗਰ ਦਾ ਇਹੀ ਜ਼ਿਕਰ ਕੀਤਾ ਸੀਗਾ।
ਬਿਲਕੁਲ। ਹੂੰ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਦੀਆਂ ਗਲਤੀਆਂ ਨੇ ਜਾਂ ਫਿਰ ਜੋ ਜਾਂ ਮਿਸਮੈਨੇਜਮੈਂਟ ਆ ਕਿ ਪਹਿਲਾਂ ਪਾਣੀ ਛੱਡਿਆ ਨਹੀਂ ਜਾਂਦਾ, ਪਿੱਛੋਂ ਇਕੱਠਾ ਛੱਡ ਦਿੱਤਾ ਜਾਂਦਾ?
ਦੇਖੋ ਬਿਲਕੁਲ ਜੀ, ਜੇ ਆਪਾਂ ਕਹੀਏ ਸਰਕਾਰ ਦੀ ਗਲਤੀ, ਸਰਕਾਰ ਦੀ ਗਲਤੀ ਨਲਾਇਕੀ ਤਾਂ ਹੈ ਹੀ ਹੈ। ਜੇ ਆਪਣੇ ਪੱਧਰ ਦੇ ਲੋਕ ਗੱਲ ਕਰਨਾ ਚਾਹਣ, ਹੱਲ ਕਰਨਾ ਚਾਹਣ ਤਾਂ ਉਹ ਵੀ ਨਹੀਂ ਆਪਾਂ ਕਰ ਸਕਦੇ। ਜੇ ਆਪਣੇ ਮਤਲਬ ਬਿਨ ਪੁੱਛੇ ਅਸੀਂ ਕੋਈ ਚੀਜ਼ ਨੂੰ ਹੱਥ ਲਾਉਂਦੇ ਹਾਂ ਤਾਂ ਉਹੀ ਪਰਚੇ ਹੁੰਦੇ ਨੇ, ਅਤੇ ਇਸ ਕਰਕੇ ਡਰਦਾ ਹਰ ਕੋਈ ਕਿਹੜਾ ਜੀ ਇਹ ਚੀਜ਼ਾਂ ਨੂੰ ਸੰਘੀਲੂਗਾ।
ਹੂੰ
ਤਾਂ ਇਸ ਕਰਕੇ ਮਤਲਬ ਦੋਨੇ ਸਾਈਡੋਂ ਹੱਥ ਵੱਢੇ ਹੋਏ ਨੇ, ਨਾ ਬੰਦਾ ਆਪ ਕਰ ਸਕਦਾ ਅਤੇ ਅਦਰਵਾਈਜ਼ ਜੇ ਬਾਅਦ 'ਚ ਵੀ ਮਤਲਬ ਜੇ ਲੋਕਾਂ ਦਾ ਹੁਣ ਨੁਕਸਾਨ ਹੋਇਆ, ਜੇ ਕਹਿ ਦਈਏ ਵੀ ਰੇਤਾ ਵੇਚ ਕੇ ਆਪਣੀ ਜ਼ਮੀਨ 'ਚੋਂ ਕੱਢ ਕੇ, ਕਿਸੇ ਨਜਾਇਜ਼ ਨਹੀਂ ਆਪਾਂ ਕਹਿੰਦੇ ਵੀ ਬੰਦਾ ਮਤਲਬ ਆਪਣੀ ਮਾੜਾ ਮੋਟਾ ਪੂਰਤੀ ਕਰ ਲੂਗਾ, ਉੱਧਰੋਂ ਵੀ ਸਰਕਾਰ ਪਰਚੇ ਪਾਉਂਦੀ ਹੈ।
ਹੂੰ ਵੀ ਚਲੋ ਉਹਨੇ ਨਾਲ ਜਿਹੜੀ ਜ਼ਮੀਨ ਮੁੜ ਤੋਂ ਵਾਹੀਯੋਗ ਬਣ ਜਾਂਦੀ ਆ।
ਹਾਂਜੀ ਹਾਂਜੀ, ਜੇ ਪਹਿਲਾਂ ਰੇਤਾ ਚੱਕੂਗੇ ਤਾਂ ਹੀ ਵਾਹਣਯੋਗ ਹੋਊਗੀ ਜੀ ਜ਼ਮੀਨ, ਉੱਦਾਂ ਤਾਂ ਕਹਿਣਾ ਜਿਹੜੀ ਰੇਤੇ ਵਾਲੀ ਜ਼ਮੀਨ ਹੈ ਤੇ ਤਾਂ ਖਾਲੀ ਟਰੈਕਟਰ ਨਹੀਂ ਤੁਰਦਾ ਹੈਗਾ।
ਹੂੰ ਤੇ ਵੀਹ ਸੌ ਤੇਈ ਦੇ ਵਿੱਚ ਵੀ ਇਹ ਏਰੀਆ ਇਫੈਕਟ ਹੋਇਆ ਸੀ,
ਹਾਂਜੀ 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 ਬਿਲਕੁਲ ਹੋਇਆ ਸੀ। ਉਦੋਂ ਤਾਂ ਸਾਡੇ ਆ ਪਿੰਡ ਦੇ ਐਸ ਵਾਈ ਐਲ 'ਚ ਕਾਫੀ ਪਾਣੀ ਸੀਗਾ, ਕੰਮੀ ਕਲਾਂ ਤੋਂ ਮਤਲਬ ਨੱਕਾ ਟੁੱਟ ਗਿਆ ਸੀਗਾ ਇੱਕ ਬੰਨ ਤਾਂ ਜਿੱਦਾਂ ਮੇਰ।
ਜਾਣੀ ਕਿ ਤੁਹਾਡੇ ਮੁਤਾਬਕ ਦੋ ਸਾਲ ਬਾਅਦ ਉਹੀ ਏਰੀਆ ਦੇ ਵਿੱਚ ਫਿਰ ਇਫੈਕਟ ਹੋਇਆ, ਸਰਕਾਰ ਨੇ ਕੋਈ ਪਹਿਲਾਂ ਪ੍ਰਬੰਧ ਨਹੀਂ ਕੀਤਾ।
ਇਹ ਤਾਂ ਜੀ ਮਤਲਬ ਜੇ ਪਾਣੀ ਪਿੱਛੇ ਆਉਂਦਾ ਇਹ ਤਾਂ ਇਫੈਕਟ ਤਾਂ ਹਰ ਸਾਲ ਹੀ, ਮਤਲਬ ਜੇ ਤਾਂ ਮਾੜਾ ਮੋਟਾ ਕੰਟਰੋਲ 'ਚ ਰਵੇ ਤਾਂ ਬਚਾਓ ਰਹਿੰਦਾ। ਜੇ ਕਿਤੇ ਪਿੱਛੇ ਕਿਤੇ ਵੀ ਪਾਣੀ ਆਉਂਦਾ ਜਾਂ ਹਿਮਾਚਲ ਜ਼ਿਆਦਾ ਬਾਰਿਸ਼ ਹੁੰਦੀ ਹੈ, ਚੰਡੀਗੜ੍ਹ ਜ਼ਿਆਦਾ ਬਾਰਿਸ਼ ਹੁੰਦੀ ਹੈ, ਇਫੈਕਟ ਤਾਂ ਮੈਂ ਕਹਿੰਦਾ ਹਰ ਸਾਲ ਹੀ ਹੋਇਆ ਜਾ ਕਰੇ। ਜੇ ਮਤਲਬ ਪ੍ਰੋਪਰ ਬਾਰਿਸ਼ ਆਪਾਂ ਕਹਿ ਦਈਏ ਜਿੱਦਾਂ ਹੁਣ ਤਾਂ ਚੱਲ ਬਚਾਓ ਰਹਿੰਦਾ, ਥੋੜ੍ਹਾ ਟਾਈਮ ਪੈ ਜਾਂਦਾ ਵਿੱਚ ਨੂੰ।
ਹੂੰ
ਤੇਈ 'ਚ ਆਇਆ ਸੀਗਾ, ਮਤਲਬ ਹੁਣ ਜ਼ਿਆਦੇ ਹੈ। ਮਤਲਬ ਸਾਡਾ ਮੁਰਲਾ ਪਿੰਡ ਚਲੋ ਕਹਿ ਦਿੰਦੇ ਆ ਬਚ ਗਿਆ ਕਿਉਂਕਿ ਐਸ ਵਾਈ ਐਲ 'ਚ ਹਜੇ ਪਾਣੀ ਘੱਟ ਹੈ। ਇਹ ਵੀ ਨਹੀਂ ਪਤਾ, ਕਿਆ ਪਤਾ ਉਹ 'ਚ ਵੀ ਛੱਡ ਦੇਣ, ਕੋਈ ਪਤਾ ਨਹੀਂ ਹੈਗਾ, ਹਾਲੇ ਕੁਛ ਨਹੀਂ ਕਹਿ ਸਕਦੇ।
ਵੀਹ ਸੌ ਤੇਈ ਦੇ ਵਿੱਚ ਬਾਈ ਇਹ ਏਰੀਆ ਸਾਰਾ ਡੁੱਬਿਆ ਸੀ, ਕੋਈ ਮੁਆਵਜ਼ਾ ਮਿਲਿਆ?
ਬਿਲਕੁਲ। ਨਹੀਂ ਦੇਖੋ, ਮੁਆਵਜ਼ਾ ਤਾਂ ਕੁਛ ਨਹੀਂ, ਪਰਚੇ ਜ਼ਰੂਰ ਮਿਲੇ ਸੀਗੇ। ਪਰਚੇ ਲੋਕਾਂ ਦੇ ਲਾਗਲੇ ਪਿੰਡਾਂ 'ਚ ਜਿਨ੍ਹਾਂ ਨੇ ਮਾੜਾ ਮੋਟਾ ਰੇਤੇ ਨੂੰ ਹੱਥ ਲਾਇਆ ਸੀਗਾ ਉਹਨਾਂ ਦੇ ਪਰਚੇ ਜ਼ਰੂਰ ਪਏ ਸੀਗੇ। ਮੁਆਵਜ਼ਾ ਤਾਂ ਕਿਸੇ ਨੂੰ ਨਹੀਂ ਮਿਲਿਆ। ਮਤਲਬ ਉਹੀ ਗੱਲ ਕਹਿੰਦੇ ਆ ਨਾ, ਜੇ ਸਰਕਾਰ ਕਰੇ ਤਾਂ ਮਤਲਬ ਮੰਨਦੇ ਆ ਗੱਲ, ਜੇ ਆਪ ਵੀ ਬੰਦਾ ਆਪਣੇ ਬਲਬੂਤੇ 'ਤੇ ਆਪਣਾ ਖਰਚ ਕਰਕੇ ਕੱਢਣਾ ਚਾਹਵੇ ਤਾਂ ਵੀ ਹੱਥ ਵੱਢੇ ਹੋਏ ਨੇ।
ਇੱਧਰਲੇ ਪਾਸੇ ਤਾਂ ਬਾਈ ਸਰਕਾਰੀ ਇਮਾਰਤ ਆ, ਸਕੂਲ 'ਚ ਪਾਣੀ ਵੜਿਆ ਹੋਇਆ।
ਜੀ। ਹਾਂਜੀ ਹਾਂਜੀ, ਇਹ ਤਾਂ ਕੋਈ ਵੱਡੀ ਗੱਲ ਨਹੀਂ, ਇਹ 'ਚ ਤਾਂ ਪਹਿਲਾਂ ਵੀ ਵੜ ਜਾਂਦਾ ਪਾਣੀ ਆ ਪਿੱਛੇ ਘੁੰਮ ਕੇ ਨਾ, ਮਤਲਬ ਸਾਰਾ ਓਵਰਫਲੋ ਹੋ ਕੇ ਅੱਗੇ ਦੀ ਨਿਕਲ ਕੇ ਆ ਪਿੱਛੇ ਨਾ, ਮਤਲਬ ਛੋਟੀ ਕੰਧ ਹੈ ਅਤੇ ਹੋਰ ਰੱਖੇ ਹੋਏ ਨੇ ਹਵਾ ਕ੍ਰੋਸ ਕਰਨ ਨੂੰ, ਮਤਲਬ ਵੜ ਜਾਂਦਾ ਇਹ 'ਚ ਤਾਂ ਹਰ ਵਾਰ ਦੀ ਗੱਲ।
ਹੂੰ ਤਾਂ ਬਾਈ ਕਿੰਨਾ ਕੁ ਨੁਕਸਾਨ ਨਜ਼ਰ ਆ ਰਿਹਾ ਇੱਧਰਲੇ ਪਾਸੇ ਕਿਉਂਕਿ ਘੱਗਰ ਓਵਰਫਲੋ ਹੋ ਗਿਆ?
ਨੁਕਸਾਨ ਉਹ ਨੁਕਸਾਨ ਹੈ ਜੀ ਸਾਰਾ।
ਹੂੰ
ਤੀਸਰਾ ਪਾਣੀ ਆ ਰਿਹਾ, ਤੀਸਰਾ ਲਗਾਤਾਰ।
ਹੂੰ ਹੂੰ ਹਫਤਾ ਜੀਰੀ ਬਚਣ ਦੀ ਉਮੀਦ ਹੈ?
ਤਿੰਨ ਗਰੀ ਆ ਲਿਆ, ਹਫਤਾ ਹੋ ਗਿਆ ਜੀਰੀ ਨੂੰ ਡੁੱਬੀ ਨੂੰ। ਹਾਂ, ਨਾ ਜੀ ਨਾ, ਖਤਮ ਹੈ ਜੀਰੀ ਸੌ ਪਰਸੈਂਟ, ਸੌ ਪਰਸੈਂਟ।
ਹੂੰ ਸੌ ਪਰਸੈਂਟ। ਕਿੰਨਾ ਕਿੰਨਾ ਕੁ ਪਾਣੀ ਹੈ ਇਸ ਇਲਾਕੇ ਦੇ ਵਿੱਚ, ਜਾਂ ਫਿਰ ਕਿੰਨੇ ਕੁ ਏਕੜ ਹੈ ਸਾਰਾ ਜਿਹੜਾ ਰਕਬਾ?
ਰਕਬਾ ਜੀ ਨੇ ਦਸ ਪੰਦਰਾਂ ਪਿੰਡ ਹੋਣਗੇ ਉੱਥੇ ਦੇ ਲੈ ਜਾ, ਅੰਬਾਲੇ ਦੇ ਲੈ ਗਏ ਸਾਰਿਆਂ ਦਾ।
ਸਾਰੇ ਪਿੰਡ ਡੁੱਬੇ ਹੋਏ ਨੇ ਇਸੇ ਤਰੀਕੇ ਫਸਲਾਂ?
ਫਸਲਾਂ ਵੀ ਡੁੱਬੀ ਵੀ ਜੀ ਸਾਰੀ ਬੱਲ ਰੱਖ।
ਹੂੰ ਇਸ ਵਕਤ ਤੁਹਾਡੇ ਪਿੰਡ ਨੂੰ ਵੀ ਖਤਰਾ ਕਿ ਇੱਥੇ ਫੌਜ ਦੀਆਂ ਟੀਮਾਂ ਨੇ?
ਪਿੱਛੇ ਨੱਕਾ ਟੁੱਟਾ ਹਮਾਰੇ ਪਿੰਡ ਨੂੰ ਖਤਰਾ, ਉੱਧਰ ਕੰਮ ਹੀ ਨੱਕਾ ਖੁੱਲਾ ਪਿਆ ਇਤਰੀ।
ਹੂੰ ਹੂੰ ਕੀ ਕੁਝ ਨੁਕਸਾਨ ਆ ਬਾਈ?
ਹਾਂ, ਬੜੀ ਕਾਮੀ।
ਕੰਮ ਹੀ ਇੱਧਰ ਪਾਣੀ ਆ ਰਿਹਾ?
ਹਾਂਜੀ, ਬਹੁਤ ਜ਼ਿਆਦਾ ਪਾਣੀ ਹੈ ਇੱਧਰ, ਕਾਫੀ ਪਿੰਡ ਡੁੱਬੇ ਹੋਏ ਨੇ।
ਹੂੰ ਕਾਮੀ ਖੁਰਦ ਉੱਥੇ ਕੋਈ ਓਵਰਫਲੋ ਹੋਇਆ ਘੱਗਰ ਜਾਂ ਕੋਈ ਪਾੜ ਪੈ ਗਿਆ?
ਹਾਂਜੀ, ਤਿੰਨ ਚਾਰ ਪਾੜ ਪਏ ਹੋਏ ਨੇ,
ਹੂੰ
ਨੱਕਾ ਨਹੀਂ ਲਾਇਆ ਜੀ ਦੋ ਹਜ਼ਾਰ ਤੇਈ ਦਾ।
ਕੋਈ ਊਂਡਸਰ ਪਿੰਡ, ਕਾਮੀ, ਜੰਡ ਮੰਗੋਲੀ, ਤਿੰਨ ਚਾਰ ਪਿੰਡ ਹੈ, ਉਹਨਾਂ 'ਚੋਂ ਪਾਣੀ ਆ ਰਿਹਾ ਪੂਰਾ ਪਿੱਛੇ।
ਹੂੰ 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 ਵੀਹ ਸੌ ਤੇਈ ਦੇ ਵਿੱਚ ਵੀ ਇਹੀ ਏਰੀਆ ਨੁਕਸਾਨਿਆ ਗਿਆ ਸੀ।
ਹਾਂਜੀ ਹਾਂਜੀ, ਪੂਰਾ ਫੁੱਲ ਪਾਣੀ ਸੀਗਾ ਇੱਥੇ, ਨੁਕਸਾਨੋਂ ਨੁਕਸਾਨ ਸੀਗਾ।
ਹੂੰ ਹੂੰ ਹੁਣ ਕੋਈ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੇ ਪਿੰਡਾਂ ਦੇ ਵਿੱਚੋਂ ਕੋਈ ਸੰਪਰਕ ਹੋ ਰਿਹਾ ਤੁਹਾਡਾ? ਉਹਨਾਂ ਦੇ ਪਿੰਡਾਂ ਦੇ ਵਿੱਚ ਕੋਈ ਸਕਾ ਸੰਬੰਧੀ ਹੁੰਦਾ ਕਿ ਉਹਨਾਂ ਨੂੰ ਕੱਢਿਆ ਜਾ ਰਿਹਾ ਜਾਂ ਫਿਰ ਕਿਸ ਤਰੀਕੇ?
ਨਹੀਂ, ਪਿੰਡ ਤਾਂ ਵੈਸੇ ਉੱਠਦੇ ਹੈ ਨਹੀਂ, ਤੁਹਾਨੂੰ ਪਤਾ ਹੀ ਹੈ, ਲੋਕੀ ਆਪਣੇ ਕੋਠਿਆਂ 'ਤੇ ਚੜ੍ਹ ਜਾਂਦੇ ਆ, ਹੋਰ ਕੀ ਕਰਦੇ।
ਘਰ ਛੱਡਣ ਨੂੰ ਜੀ ਨਹੀਂ ਕਰਦਾ ਕਿ ਜਿਹੜਾ ਮਿਹਨਤਾਂ ਨਾਲ ਬਣਾਇਆ।
ਹਾਂਜੀ ਹਾਂਜੀ ਹਾਂਜੀ, ਘਰ ਬਹੁਤ ਔਖਾ ਬਣਾ ਜਾਂਦੇ ਆ ਅਗਲੇ, ਜਾਏਂਗੇ ਕਿੱਥੇ ਹੁਣ?
ਜਿਹੜਾ ਨਾ ਕੁਝ ਪ੍ਰੋਬਲਮਾਂ ਸੀਗੀਆਂ, ਉਹ ਐਨਡੀਐਫਆਰ ਦੀਆਂ ਟੀਮਾਂ ਨੇ ਇੱਕ ਦੋ ਰੈਸਕਿਊ ਕੀਤੇ ਆ ਹੁਣ ਇੱਥੇ, ਪਰ ਤੁਹਾਨੂੰ ਪਤਾ ਸਮਾਂ ਥੋੜਾ ਬੇਕਾਬੂ ਹੈ ਹਲੇ, ਸ਼ਾਮ ਤੱਕ ਪਤਾ ਲੱਗਣਾ ਵੀ ਸਮੇਂ ਨੇ ਕੀ ਕਰਨਾ।
ਹੂੰ ਹੂੰ
ਪਰ ਇਹ ਤਿੰਨ ਚਾਰ ਦਿਨ ਪਾਣੀ ਡਾਊਨ ਆਉਂਦਾ ਨਹੀਂ ਹੈਗਾ ਇੱਥੋਂ।
ਤਿੰਨ ਚਾਰ ਦਿਨ ਦੇ ਵਿੱਚ ਬਾਈ ਫਿਰ ਝੋਨੇ ਦਾ ਕੀ ਬਣੂ ਜਿਹੜਾ ਸੈਂਕੜੇ ਏਕੜ?
ਝੋਨਾ ਦਾ ਵੀਰੇ ਖਤਮ ਹੈ ਇਹਦਾ, ਜਿਹੜਾ ਸਤਾਈ ਤਰੀਕ ਨੂੰ ਅਠਾਈ ਨੂੰ ਪਾਣੀ ਆਇਆ ਇੱਥੇ, ਉਦੋਂ ਦਾ ਹੀ ਪਾਣੀ ਹੋਇਆ ਵਾ।
ਸੌ ਪਰਸੈਂਟ ਖਤਮ।
ਝੋਨਾ ਤਾਂ ਖਤਮ ਹੈ ਕਿਉਂਕਿ ਝੋਨਾ ਨਿਸਰਨ ਦੇ ਆਇਆ ਹੋਇਆ ਤਾਂ ਉਰੇ।
ਹੂੰ
ਜਦੋਂ ਨਿਸਰੇ ਹੋਏ ਝੋਨੇ ਤੇ ਪਾਣੀ ਲੱਗ ਗਿਆ, ਹੁਣ ਇੱਕ ਹਫ਼ਤਾ ਹੋ ਗਿਆ ਪਾਣੀ ਡੁੱਬੇ 'ਚ।
ਹੂੰ
ਝੋਨਾ ਦਾ ਰਕਬਾ ਤਾਂ ਸਾਰਾ ਖਤਮ ਹੈ, ਜ਼ਿਮੀਂਦਾਰਾਂ ਦਾ ਸਾਡਾ ਖਤਮ ਹੈ ਜਮਾ।
ਵੀਹ ਸੌ ਤੇਈ ਦੇ ਵਿੱਚ ਵੀ ਹੋਇਆ ਸੀ
ਇਹੀ ਕੰਮ ਵੀਹ ਸੌ ਤੇਈ ਸੀਗਾ।
ਉਹ ਸਟਾਰਟਿੰਗ ਸੀਗੀ।
ਤੇ ਜਿਹੜਾ ਮੁਆਵਜ਼ਾ ਦਿੱਤਾ ਸੀ?
ਮੁਆਵਜ਼ਾ ਤਾਂ ਬਸ ਤੁਹਾਨੂੰ ਪਤਾ ਹੀ ਹੈ ਹੁਣ ਕਿਵੇਂ ਚੱਲਦਾ ਮੁਆਵਜ਼ੇ ਦਾ ਸਿਸਟਮ।
ਹੂੰ
ਪਹਿਲਾਂ ਹੀ ਫੰਡ ਦੇ ਪਿੱਛੇ ਸਰਕਾਰਾਂ ਕਹਿੰਦੀਆਂ ਆਪਣੀਆਂ।
ਤੁਹਾਨੂੰ ਕੀ ਲੱਗਦਾ ਕਿ ਜਿਹੜੇ ਉਹ ਪਾੜ ਨੇ ਜੇ ਵੀਹ ਸੌ ਤੇਈ ਤੋਂ ਬਾਅਦ ਪੂਰੇ ਜਾਂਦੇ ਕਿ ਅੱਜ ਨਾ ਨੁਕਸਾਨ ਹੁੰਦਾ ਹੈ?
ਹੋ ਸਕਦਾ ਤਾਂ ਇਹ ਵੀ ਬਚਾਅ ਹੋ ਸਕਦਾ ਤਾਂ ਕੁਛ ਨਾ ਕੁਛ ਵੀਹ ਸੌ ਤੇਈ 'ਚ ਜੇ ਪਾੜ ਪੂਰੇ ਜਾਂਦੇ।
ਜੇ ਸਰਕਾਰ ਕਰਨਾ ਚਾਹੁੰਦੀ ਸੀ ਤਾਂ ਬਚਾਅ ਹੋ ਸਕਦਾ ਸੀ।
ਦੇਖੋ, ਇਹਦੇ 'ਚ ਸਰਕਾਰਾਂ ਦਾ ਵੀ ਹੈਗਾ ਤੇ ਪਬਲਿਕ ਦਾ ਵੀ ਹੈਗਾ।
ਹੂੰ
ਜਿੱਥੇ ਪਾੜਾਂ ਨੂੰ ਪੂਰਨ ਨੂੰ ਕਿਹਾ ਗਿਆ, ਕਿਸੇ ਦੀ ਨਿੱਜੀ ਜ਼ਮੀਨ ਸੀਗੀ ਘੱਗਰ 'ਚ, ਉਹਨਾਂ ਨੇ ਪਾੜ ਪੂਰਨ ਤੋਂ ਰੋਕੇ ਵੀ ਹੈ ਲੋਕ, ਸਰਕਾਰਾਂ, ਕਿਉਂਕਿ ਜਦੋਂ ਦੋਨੋਂ ਹੱਥ ਮਿਲ ਕੇ ਚੱਲਦੇ ਕੰਮ ਉਦੋਂ ਹੁੰਦਾ।
ਹੂੰ ਬਿਲਕੁਲ।
ਜੇ ਆਪਾਂ ਨਾਲ ਜੁੜ ਕੇ ਚੱਲਾਂਗੇ ਜਾਂ ਸਰਕਾਰ ਨੂੰ ਆਪਾਂ ਹੁਣ ਜੇਕਰ ਬੱਚਾ ਰੋਂਦਾ ਤਾਂ ਹੀ ਮਾਂ ਦੁੱਧ ਪਿਲਾਉਂਦੀ ਹੈ, ਜੇ ਆਪਾਂ ਨੂੰ ਨਾਲ ਲੱਗ ਕੇ ਚੱਲਾਂਗੇ ਫਿਰ ਸਰਕਾਰ ਨੇ ਆਪਣੇ ਤੋਂ ਕੰਮ ਤਾਂ ਦੇਣਾ ਆਪਾਂ ਨੂੰ।
ਹੂੰ ਹੂੰ
ਅੱਜ ਕੱਲ੍ਹ ਦਾ ਜ਼ਮਾਨਾ ਇਹ ਜਿਹਾ, ਤੁਹਾਨੂੰ ਪਤਾ ਹੈ ਕਲਯੁੱਗ ਦਾ ਜ਼ਮਾਨਾ ਹੈ ਵੀ ਕੋਈ ਨਾਲ ਨਹੀਂ ਤੁਰਦਾ ਹੈਗਾ, ਜੇ ਨਾਲ ਤੋਰਾਂਗੇ ਤਾਂ ਤੁਰਦਾ।
ਹੂੰ ਹੁਣ ਆਹ ਲਿੰਕ ਸੜਕ ਆ ਬਾਈ ਜਿਹੜੀ ਇਹ ਕਾਮੀ ਖੁਰਦ ਨੂੰ ਜਾਂਦੀ ਆ, ਸਾਰਾ ਡੁੱਬਿਆ ਪਿਆ ਇਹ ਸੜਕ ਵੀ।
ਇਹ ਸਾਰੀ ਡੁੱਬੀ ਹੋਈ ਹੈ ਵੀਰੇ।
ਇਹ ਸੜਕ ਦੇ ਉੱਪਰ ਇਸ ਟਾਈਮ ਕਿੰਨਾ ਕੁ ਪਾਣੀ ਹੈ?
ਸੜਕ ਦੇ ਉੱਪਰ ਤਿੰਨ ਕੁ ਫੁੱਟ ਪਾਣੀ ਹੋਊਗਾ ਤਕਰੀਬਨ।
ਉਹ ਪਿੰਡ ਨਾਲ ਫਿਰ ਸੰਪਰਕ ਹੁਣ ਅੱਗੇ ਜਦ ਫਿਰ ਹੁਣ ਕਿਸ਼ਤੀਆਂ ਨਾਲ ਕੀ ਐਨਡੀਆਰਐਫ ਸੰਪਰਕ ਕਰਦੀ ਹੈ?
ਇੱਥੇ ਤਾਂ ਤਿੰਨ ਕੁ, ਅੱਗੇ ਜ਼ਿਆਦਾ ਹੋਊਗਾ। ਹਾਂਜੀ ਹਾਂ, ਬੋਟਸ ਐਨਡੀਐਫ ਨਾਲ ਤੇ ARMY ਦੀਆਂ ਟੀਮਾਂ ਨੇ ਨਾਲ।
ਤਾਂ ਬਿਲਕੁਲ, ਤਾਂ ਇਸ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਜਿਹੜਾ ਅ, ਪਟਿਆਲਾ ਜ਼ਿਲ੍ਹੇ ਦੇ ਘਨੌਰ ਹਲਕੇ ਦਾ ਪਿੰਡ ਆ ਲਾਛੜੂ ਕਲਾਂ, ਜਿੱਥੇ ਕਿ ਸਰਕਾਰੀ ਸਕੂਲ ਤੁਹਾਨੂੰ ਪਿੱਛੇ ਦਿਖਾਇਆ ਕਿ ਇਸ ਦੇ ਵਿੱਚ ਪਾਣੀ ਆ। ਇਸ ਆ ਜਿਹੜੀ ਸੜਕ ਆ ਅ, ਜਿਹੜੀ ਇਹ ਇਹ ਜਿਹੜੀ ਕਾਮੀ ਖੁਰਦ ਪਿੰਡ ਨੂੰ ਜਾਂਦੀ ਆ, ਕਈ ਕਈ ਫੁੱਟ ਇਸ ਦੇ ਉੱਪਰ ਵੀ ਪਾਣੀ ਹੋ ਚੁੱਕਿਆ। ਤੇ ਅੱਗੇ ਹਾਲਾਂਕਿ ਇਹ ਵੀ ਕਿਹਾ ਗਿਆ ਕਿ ਉਸ ਪਿੰਡ ਦੇ ਵਿੱਚ ਪਾਣੀ ਦੇ ਨਾਲ ਜੋ ਇਸ ਪਿੰਡ ਵਾਸੀਆਂ ਨੇ ਦੱਸਿਆ ਕਿ ਕਿਸੇ ਵਿਅਕਤੀ ਨੂੰ ਜਿਹੜਾ ਸੱਪ ਲੜਨ ਦੀ ਘਟਨਾ ਵੀ ਵਾਪਰ ਗਈ। ਹਾਲਾਂਕਿ ਫੌਜ ਦੀਆਂ ਟੀਮਾਂ ਗਈਆਂ ਨੇ ਤੇ ਉਸ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਗਿਆ ਤੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਵੀ ਪਹੁੰਚਾਇਆ ਗਿਆ। ਪਰ ਇਹ ਬਹੁਤ ਸਾਰਾ ਜਿਹੜਾ ਸੈਂਕੜੇ ਏਕੜ ਇਸ ਟਾਈਮ ਰਕਬਾ ਜਿੱਥੇ ਪਾਣੀ ਫਿਰਿਆ ਹੋਇਆ, ਕਈ ਥਾਵਾਂ ਤੋਂ ਦੱਸਿਆ ਜਾ ਰਿਹਾ ਕਿ ਘੱਗਰ ਦੇ ਵਿੱਚ ਜਿਹੜੇ ਪਾੜ ਵੀ ਪੈ ਚੁੱਕੇ ਨੇ। ਇਹ ਉਹੀ ਇਲਾਕਾ ਜਿਹੜਾ ਵੀਹ ਸੌ ਤੇਈ ਦੇ ਵਿੱਚ ਪ੍ਰਭਾਵਿਤ ਹੋਇਆ ਸੀ ਘੱਗਰ ਦੇ ਨਾਲ, ਤੇ ਇੱਕ ਵਾਰ ਫਿਰ ਤੋਂ ਘੱਗਰ ਦਾ ਮਾਰ ਆ ਜਿਹੜੀ ਇਸ ਇਲਾਕੇ ਨੂੰ ਪੈਂਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਸੁਖਮਨ ਚੀਮਾ, ਐਨਆਰਆਈ ਟੀਵੀ, ਪਟਿਆਲਾ।